ਕਿਸਾਨ ਵੀਰੋ, ਅੱਜ ਆਪਾਂ ਗੱਲ ਕਰ ਰਹੇ ਹਾਂ ਡਰੈਗਨ ਫਰੂਟ ਦੀ।
ਕੋਲ ਨੂੰ ਹੋ ਜੇ ਨਾਲ ਨਾਲ ਬੂਟੇ ਦਾ ਵੀ ਪਤਾ ਲੱਗ ਜਾਂਦਾ।
ਤੇ ਜਿਹੜਾ ਡਰੈਗਨ ਫਰੂਟ ਦਾ ਫਲ ਹੈ, ਇਹ ਖੁਰਾਕੀ ਤੱਤਾਂ ਨਾਲ ਭਰਪੂਰ ਹੈ। ਜਿਵੇਂ ਇਹਦੇ ਫਲਾਂ ਦੇ ਵਿੱਚ ਕੈਲਸ਼ੀਅਮ, ਫਾਸਫੋਰਸ, ਜ਼ਿੰਕ, ਮੈਗਨੀਸ਼ੀਅਮ ਵਰਗੇ ਜਿਹੜੇ ਖਣਿਜ ਨੇ, ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਪਾਏ ਜਾਂਦੇ ਨੇ ਤੇ ਵੱਖ-ਵੱਖ ਤਰ੍ਹਾਂ ਦੇ ਵਿਟਾਮਿਨ, ਫਾਈਬਰ ਤੇ ਸਿਹਤ ਲਈ ਬੜਾ ਗੁਣਕਾਰੀ ਫਲ ਹੈ। ਤੇ ਡਰੈਗਨ ਫਰੂਟ ਦੀਆਂ ਦੋ ਵੈਰਾਈਟੀਆਂ ਨੇ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀਹ ਸੌ ਤੇਈ ਦੇ ਵਿੱਚ ਲਾਉਣ ਲਈ ਸਿਫਾਰਿਸ਼ ਕਰੀ ਆ ਪੰਜਾਬ ਦੇ ਵਿੱਚ, ਜਿਹਦੇ 'ਚ ਪਹਿਲੀ ਕਿਸਮ ਹੈਗੀ ਹੈ ਡਰੈਗਨ ਰੈੱਡ ਡਰੈਗਨ ਤੇ ਦੂਜੀ ਹੈਗੀ ਆ ਵਾਈਟ ਰੈੱਡ ਵਨ। ਤੇ ਇਹਦੇ ਵਿੱਚੋਂ ਜਿਹੜੀ ਲਾਲ ਕਿਸਮ ਹੈ, ਉਹਨੂੰ ਖਾਣ ਵਾਲੇ ਜਿਹੜੇ ਹੈਗੇ ਨੇ ਜ਼ਿਆਦਾ ਪਸੰਦ ਕਰਦੇ ਨੇ। ਤੇ ਇਹ ਤਕਰੀਬਨ ਇਸ ਕਿਸਮ ਦੇ ਜਿਹੜੇ ਇਸ ਕਿਸਮ ਦੇ ਜਿਹੜੇ ਫਲ ਨੇ, ਜੁਲਾਈ ਤੋਂ ਲੈ ਕੇ ਨਵੰਬਰ ਮਹੀਨੇ ਤੱਕ ਲੱਗਦੇ ਰਹਿੰਦੇ ਨੇ ਤੇ ਜਿਹੜਾ ਫੁੱਲ ਹੈ ਉਹ ਤਕਰੀਬਨ ਇਹਨੂੰ ਜੂਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਇੱਕ ਖੰਭੇ ਤੋਂ ਤਕਰੀਬਨ ਸਾਨੂੰ ਅੱਠ ਕਿਲੋ ਦੇ ਲਗਭਗ ਜਿਹੜੇ ਫਲ ਨੇ ਪ੍ਰਾਪਤ ਹੋ ਜਾਂਦੇ ਨੇ। ਤੇ ਇਹ ਜਿਹੜਾ ਫਲ ਹੈਗਾ, ਬੂਟੇ ਨੇ, ਇਹਨਾਂ ਨੂੰ ਬਹੁਤ ਘੱਟ ਪਾਣੀ ਦੀ ਲੋੜ ਹੈਗੀ ਹੈ। ਤਕਰੀਬਨ ਮਾਰਚ ਤੋਂ ਲੈ ਕੇ ਜੂਨ ਤੱਕ ਸਾਨੂੰ ਇਹਨਾਂ ਨੂੰ ਫਲ ਦੀ ਪਾਣੀ ਦੀ ਲੋੜ ਹੈਗੀ ਆ, ਉਹ ਵੀ ਮਤਲਬ ਤੁਪਕਾ ਸਿਸਟਮ। ਤੇ ਬਰਸਾਤਾਂ ਦੇ ਵਿੱਚ ਸਾਨੂੰ ਇਹਦਾ ਜਿਹੜਾ ਪਾਣੀ ਦੀ ਕੋਈ ਲੋੜ ਨਹੀਂ ਪੈਂਦੀ, ਬਲਕਿ ਇਹਨਾਂ ਨੂੰ ਨਾ ਥੋੜਾ ਧਰਤੀ ਤੋਂ ਉਚਾਈ ਤੇ ਲਾਉਣਾ ਚਾਹੀਦਾ, ਕਹਿ ਲਓ ਬੈੱਡਾਂ ਦੇ ਉੱਤੇ ਇਹਨਾਂ ਦੀ ਖੇਤੀ ਕਰਨੀ ਚਾਹੀਦੀ ਹੈ। ਜਿਹੜੇ ਖੰਭੇ ਨੇ ਆਪਣੇ, ਉਹਨਾਂ ਦੇ ਆਲੇ ਦੁਆਲੇ ਥੋੜੀ ਮਿੱਟੀ ਪਾ ਕੇ ਨਾ ਉੱਚਾ ਚੱਕ ਕੇ ਸਾਨੂੰ ਇਹ ਡਰੈਗਨ ਲਾਉਣਾ ਚਾਹੀਦਾ। ਤੇ ਹਰ ਤਰ੍ਹਾਂ ਦੀ ਮਿੱਟੀ ਦੇ ਵਿੱਚ ਇਹ ਜਿਹੜਾ ਡਰੈਗਨ ਆ ਹੋ ਜਾਂਦਾ। ਤੇ ਜਿਹੜਾ ਨਸਲੀ ਵਾਧਾ ਇਹਦਾ ਤਕਰੀਬਨ ਜਦੋਂ ਸਾਡਾ ਫਲ ਲੱਗ ਕੇ ਹਟ ਜਾਂਦਾ ਨਵੰਬਰ ਦੇ ਵਿੱਚ, ਫਿਰ ਅਸੀਂ ਇਹ ਤੋਂ ਕਲਮਾਂ ਤਿਆਰ ਕਰ ਸਕਦੇ ਹਾਂ। ਤੇ ਇਹਨੂੰ ਜਿਹੜੇ ਲਾਉਣ ਦੇ ਦੋ ਢੁਕਵੇਂ ਟਾਈਮ ਹੈਗੇ ਨੇ, ਫਰਵਰੀ, ਮਾਰਚ, ਦੂਜਾ ਤਕਰੀਬਨ ਜੁਲਾਈ, ਅਗਸਤ ਦੇ ਵਿੱਚ ਇਹਦੇ ਜਿਹੜੇ ਬੂਟੇ ਨੇ ਉਹ ਸਾਨੂੰ ਲਾ ਲੈਣੇ ਚਾਹੀਦੇ ਨੇ। ਜਿਹੜੇ ਬੂਟੇ ਨੇ ਸਾਨੂੰ ਜਦੋਂ ਕਲਮਾਂ ਬਣਾਉਂਦੇ ਆ, ਸਾਨੂੰ ਇੱਕ ਦੋ ਦਿਨ ਉਹ ਨਾ ਰੱਖ ਲੈਣੇ ਚਾਹੀਦੇ।